ਬਹੁਤ ਧੰਨਵਾਦ ਸਾਰੇ ਮੀਡੀਆ ਸਾਥੀਆਂ ਦਾ, ਤੁਸੀਂ ਸਮਾਂ ਕੱਢ ਕੇ ਆਏ। ਅੱਜ ਇੱਕ ਬੜਾ ਅਹਿਮ ਮੁੱਦਾ ਛੂਹਣ ਲੱਗੇ ਹਾਂ। ਇਹ ਪਹਿਲੀ ਕਿਸ਼ਤ ਹੈ, ਬਹੁਤ ਕੁਛ ਇਹਦੇ 'ਚ ਹੈ ਜਿਹੜਾ ਅਗਲੇ ਗੇੜ ਵਿੱਚ ਕੁਛ ਹੋਰ ਨਵਾਂ ਲੈ ਕੇ ਆਵਾਂਗੇ। ਸਹਿਕਾਰੀ ਲਹਿਰ ਅਸਲ ਵਿੱਚ ਕਿਸਾਨਾਂ ਦੀ ਜਾਨ ਹੈ। ਜੇ ਸਹਿਕਾਰੀ ਲਹਿਰ ਨੂੰ ਹੀ ਤਕੜਾ ਕਰ ਲਿਆ ਜਾਏ, ਕਿਸਾਨੀ ਬਚ ਸਕਦੀ ਹੈ। ਅੱਜ ਬਦਕਿਸਮਤੀ ਇਹ ਹੈ ਵੀ ਸਹਿਕਾਰੀ ਲਹਿਰ ਦੇ ਉੱਤੇ ਕਬਜ਼ਾ ਜਿਹੜਾ ਅਫਸਰਸ਼ਾਹੀ ਔਰ ਪੋਲੀਟੀਸ਼ਨ ਦਾ ਹੋ ਗਿਆ, ਤੇ ਇਹਦੇ 'ਚ ਜਿਹੜੇ ਲੋਕਾਂ ਦੇ ਚੁਣੇ ਨੁਮਾਇੰਦੇ ਨੇ ਉਹ ਪਿੱਛੇ ਰਹਿ ਗਏ ਤੇ ਲੋਕਾਂ ਦੀ ਆਵਾਜ਼ ਪਿੱਛੇ ਰਹਿ ਗਈ। ਜੇ ਦੁੱਧ ਦੇ ਸੈਕਟਰ ਦੀ ਗੱਲ ਕਰੀਏ, ਪੰਜਾਬ 'ਚ 3.5 ਕਰੋੜ ਲੀਟਰ ਰੋਜ਼ਾਨਾ ਦੁੱਧ ਪੈਦਾ ਹੁੰਦਾ ਹੈ, ਜਿਹਦਾ 15% 30 ਲੱਖ ਲੀਟਰ ਰੋਜ਼ ਜਿਹੜੇ ਪ੍ਰੋਸੈਸ ਹੁੰਦਾ। ਬਾਕੀ ਦਾ ਦੁੱਧ ਇਹ ਵੇਰਕਾ ਲੈਂਦਾ ਇਹ, ਬਾਕੀ ਦਾ ਦੁੱਧ ਕੋਈ ਪ੍ਰਾਈਵੇਟ ਦੋਧੀ ਲੈਂਦੇ ਨੇ, ਕੋਈ ਲੋਕਾਂ ਦੇ ਘਰਾਂ 'ਚ ਵਰਤਿਆ ਜਾਂਦਾ ਹੈ, ਕੋਈ ਕਿਸੇ ਜਿਸ ਤਰ੍ਹਾਂ ਲੋਕਾਂ ਨੇ ਬਾਹਨ ਲਾਈ ਹੋਈ ਹੈ ਇੱਦਾਂ ਉਹਦੇ 'ਚ ਨਿਕਲ ਜਾਂਦਾ।
ਵੇਰਕਾ ਲੈਂਦਾ ਹੈ।
ਯਾਨੀ ਸਾਡੀ ਜਿਹੜੀ ਹੈਗੀ ਆ ਪ੍ਰੋਸੈਸਿੰਗ ਕਪੈਸਿਟੀ ਸਾਡੇ ਕੋਆਪਰੇਟਿਵ ਮਿਲਕ ਪਲਾਂਟਾਂ ਦੀ, ਉਹ 30 ਲੱਖ ਲੀਟਰ ਦੁੱਧ ਰੋਜ਼ ਦੀ ਹੈ। ਇਹ ਜਿਹੜਾ ਦੁੱਧ ਦਾ ਰੇਟ ਹੈ, ਪਹਿਲਾਂ ਜਿਹੜੀਆਂ ਕੋਆਪਰੇਟਿਵ ਯੂਨੀਅਨਸ ਹੁੰਦੀਆਂ ਸੀਗੀਆਂ ਮਿਲਕ ਪਲਾਂਟਾਂ ਦੀਆਂ, ਚੁਣੇ ਹੋਏ ਬੋਰਡ ਆਪਣੀ ਬੈਲੈਂਸ ਸ਼ੀਟ ਦੇ ਕੇ ਦੇਖ ਕੇ ਉਹਦੇ ਮੁਤਾਬਕ ਉਹ ਤੈਅ ਕਰਿਆ ਕਰਦੀਆਂ ਸੀ। ਪਰ ਹੁਣ ਇਹਦੇ ਵੀ ਅਧਿਕਾਰ ਜਿਹੜੇ ਮਿਲਕ ਫੈਡ ਨੇ ਲੈ ਲਏ ਸਾਰੇ ਮਿਲਕ ਪਲਾਂਟਾਂ ਤੋਂ। ਹੁਣ ਮਿਲਕ ਫੈਡ ਰੇਟ ਤੈਅ ਕਰਦਾ। ਮਿਲਕ ਫੈਡ ਦਾ ਮਤਲਬ ਮਿਲਕ ਫੈਡ ਦੀ ਅਫਸਰਸ਼ਾਹੀ ਔਰ ਜਿਹੜੇ ਪੋਲੀਟੀਕਲ ਲੀਡਰਸ਼ਿਪ ਹੈ, ਉੱਪਰੋਂ ਜੋ ਹਦਾਇਤ ਆਉਂਦੀ ਹੈ ਉਹਦੇ ਮੁਤਾਬਕ ਰੇਟ ਤੈਅ ਹੁੰਦਾ ਹੈ। ਜਿਹੜਾ ਤਰੀਕਾ ਸੀ ਦੁੱਧ ਦਾ ਰੇਟ ਤੈਅ ਕਰਨ ਦਾ, ਉਹ ਦਰਕਨਾਰ ਹੋ ਗਿਆ। ਸਾਡੇ ਮੁਕਾਬਲੇ ਜਿਹੜਾ ਸਾਨੂੰ ਇੱਕ ਨਵੀਂ ਚਿੰਤਾ ਹੈ, ਉਹ ਇਹ ਹੈ ਵੀ ਸਾਡੀ ਜਿਹੜੀ ਲੋਕਾਂ ਦੀ ਮਿਲਕ ਇੰਡਸਟਰੀ ਹੈ, ਕੋਆਪਰੇਟਿਵ ਮਿਲਕ ਪਲਾਂਟਸ ਨੇ, ਉਹ ਡੁੱਬ ਰਹੇ ਨੇ ਤੇ ਸਾਡੇ ਮੁਕਾਬਲੇ 'ਤੇ ਜਿਹੜਾ ਅਮੁਲ ਹੈ ਉਹ ਅੱਗੇ ਵਧਣਾ ਸ਼ੁਰੂ ਹੋ ਗਿਆ। ਔਰ ਤੁਹਾਨੂੰ ਜਾਣਕਾਰੀ ਲਈ ਦੱਸਾਂ ਭਈ ਇਹ ਸਰ ਪਰਮਿੰਦਰ ਸਿੰਘ ਹੋਰੀ ਜਦੋਂ ਇੱਥੇ ਮੋਹਾਲੀ ਮਿਲਕ ਪਲਾਂਟ ਦੇ ਚੇਅਰਮੈਨ ਹੁੰਦੇ ਸੀ, ਇਹਨਾਂ ਨੇ ਉਦੋਂ ਦਿੱਲੀ ਨੂੰ ਦੁੱਧ ਸਪਲਾਈ ਸ਼ੁਰੂ ਕੀਤੀ। ਉਦੋਂ 80,000 ਲੀਟਰ ਦੁੱਧ ਦੀ ਸਪਲਾਈ ਸੀ ਸਾਡੀ ਰੋਜ਼ ਦੀ ਦਿੱਲੀ ਨੂੰ
2019 ਚ।
2019 'ਚ, ਤੇ ਅੱਜ ਉਹ ਘਟ ਕੇ 17,000 ਲੀਟਰ ਰੋਜ਼ ਦੀ ਰਹਿ ਗਈ। ਇਹਦੇ ਕਾਰਨ ਅਫਸਰਸ਼ਾਹੀ ਜਾਣਦੀ ਹੈ। ਦੂਜੇ ਪਾਸੇ ਅਸੀਂ ਤਾਂ 300 ਕਿਲੋਮੀਟਰ ਤੋਂ ਘਟਦੇ ਹਾਂ, ਉਹਨਾਂ ਦਾ 1300 ਕਿਲੋਮੀਟਰ ਡਿਸਟੈਂਸ ਹੈ ਗੁਜਰਾਤ ਤੋਂ, ਉਹ 45 ਲੱਖ ਲੀਟਰ ਰੋਜ਼ ਦਾ ਦੁੱਧ ਸਪਲਾਈ ਕਰਦੇ ਨੇ ਦਿੱਲੀ 'ਚ।
19 ਦੇ ਵਿੱਚ, 19 ਦੇ ਵਿੱਚ 20 ਤੋਂ 25 ਲੱਖ ਸੀਗਾ।
ਹੁਣ
ਰਾਜੇਵਾਲ ਸਾਹਿਬ, ਉਹਨਾਂ ਨੇ ਇੱਥੇ ਵੀ
ਨਹੀਂ, ਉਹ ਮੈਂ ਆਉਣਾ, ਉਹਦੇ ਤੇ ਆਉਣਾ। 2019 ਚੋਂ 20 ਤੋਂ 25 ਲੱਖ ਲੀਟਰ ਰੋਜ਼ ਦਾ ਸਪਲਾਈ ਕਰਦੇ ਸੀ, ਇਸ ਵੇਲੇ 45 ਲੱਖ ਲੀਟਰ ਰੋਜ਼ ਦਾ ਸਪਲਾਈ ਕਰਦੇ ਨੇ। ਫਿਰ ਉਹ ਜਦੋਂ ਅੱਗੇ ਵਧਣ ਲੱਗੇ, ਉਹਨਾਂ ਨੇ ਯੂਪੀ 'ਚ ਸਾਰੇ ਹੀ ਪਲਾਂਟ ਉੱਥੇ ਦੀ ਸਰਕਾਰ ਨੇ ਜਿਹੜੇ ਸੀਗੇ 15 ਦੇ 15 ਪਲਾਂਟ ਉਹਨਾਂ ਦੇ ਹਵਾਲੇ ਕਰਤੇ, ਯੂਪੀ 'ਚ ਉਹਨਾਂ ਦੀ ਮੋਨੋਪੋਲੀ ਹੋ ਗਈ। ਹੁਣ ਉਹ ਪੰਜਾਬ 'ਚ ਐਂਟਰ ਕੀਤੇ ਆ। ਪੰਜਾਬ 'ਚ ਉਹਨਾਂ ਨੇ ਤਿੰਨ ਪਲਾਂਟ ਆਪਣੇ ਲਾ ਲਏ, ਖਮਾਣੋ, ਬਟਾਲਾ ਤੇ ਰਾਮਪੁਰਾ ਫੂਲ, ਜਲੰਧਰ ਲਾ ਰਹੇ ਨੇ। ਉਹ ਅੱਗੇ ਵਧ ਰਹੇ ਨੇ। ਉਹ ਸਾਡੀ ਮਿਲਕ ਸਪਲਾਈ ਜਿਹੜੀ ਸ਼ਹਿਰਾਂ ਦੀ ਸਾਡੀ ਸਿਟੀ ਸਪਲਾਈ ਹੈ, ਉਹ ਸਾਡੇ ਕੋਲੋਂ ਖੋਹਣ ਦੀ ਤਾਕ 'ਚ ਨੇ। ਹਾਲੇ ਇੱਕ ਉਹਨਾਂ ਦੀ ਪ੍ਰੋਬਲਮ ਸੀ ਸ਼ੁਰੂ ਸ਼ੁਰੂ ਵਿੱਚ ਵੀ ਜਿਹੜਾ ਗੁਜਰਾਤ ਦਾ ਦੁੱਧ ਸੀ, ਉਹ ਸਾਡੇ ਲੋਕਾਂ ਨੂੰ ਉਹ ਫਲੇਵਰ, ਉਹ ਟੇਸਟ ਪਸੰਦ ਨਹੀਂ ਸੀ। ਹੁਣ ਉਹਨਾਂ ਨੇ ਸਾਡੇ ਪਿੰਡਾਂ 'ਚ ਸੁਸਾਇਟੀਆਂ ਆਪਣੀਆਂ ਬਣਾ ਲਈਆਂ ਸਿੱਧਾ ਸਾਡੇ ਨਾਲੋਂ। ਪਹਿਲਾਂ ਉਹਨਾਂ ਦਾ ਰੇਟ ਸਾਡੇ ਤੋਂ ਘੱਟ ਹੁੰਦਾ ਸੀ, ਹੁਣ ਦੁੱਧ ਖਰੀਦਣ ਵਾਸਤੇ ਸਾਡੇ ਮਿਲਕ ਫੈਡ ਨਾਲੋਂ ਜ਼ਿਆਦਾ ਰੇਟ ਦਿੰਦੇ ਨੇ, 2 ਰੁਪਏ ਲੀਟਰ ਜਿਹੜਾ 20 ਰੁਪਏ ਕਿਲੋ ਫੈਟ ਜ਼ਿਆਦਾ ਦਿੰਦੇ ਨੇ, ਔਰ ਉਹ ਦੁੱਧ ਆਪ ਸਿੱਧਾ ਖਰੀਦਣ ਲੱਗ ਪਏ। ਤੁਸੀਂ ਹੈਰਾਨ ਹੋਵੋਗੇ, ਅੱਜ ਉਹ 1 ਲੱਖ ਲੀਟਰ ਰੋਜ਼ ਦੀ ਉਹਨਾਂ ਦੀ ਜਿਹੜੀ ਮਿਲਕ ਸਪਲਾਈ ਸ਼ਹਿਰਾਂ ਨੂੰ ਸਿਟੀ ਸਪਲਾਈ ਹੋ ਗਈ। ਲੁਧਿਆਣੇ ਦੀ ਸਾਡੀ 2.75 ਲੱਖ ਲੀਟਰ ਤੋਂ ਘੱਟ ਕੇ ਡੇਲੀ ਸ਼ਹਿਰ ਦੀ ਸਪਲਾਈ 2 ਲੱਖ ਰਹਿ ਗਈ, 75,000 ਉੱਥੇ ਖੋਹ ਗਏ। ਹਾਲੇ ਸਾਡੇ ਟਰਾਈ ਸਿਟੀ ਤੇ ਉਹਨਾਂ ਦੀ ਅੱਖ ਹੈ, ਇੱਥੇ ਉਹਨਾਂ ਨੇ ਆਉਣਾ। ਇਸ ਗੱਲ ਦੀ ਕੋਈ ਪ੍ਰੋਬਲਮ ਨਹੀਂ ਵੀ ਉਹ ਵੀ ਕੋਆਪਰੇਟਿਵ ਹੈ, ਸਾਡੀ ਵੀ ਕੋਆਪਰੇਟਿਵ ਹੈ। ਜੇ ਅਮੁਲ ਇੱਥੇ ਛਾ ਜਾਂਦਾ ਤਾਂ ਜਿਹੜਾ ਉਹਦਾ ਪ੍ਰੋਫਿਟ ਹੋਏਗਾ, ਜੋ ਉਹਦਾ ਬੈਨੀਫਿਟ ਹੋਏਗਾ, ਜਿਹੜੇ ਉਹਦੇ ਸ਼ੇਅਰ ਹੋਲਡਰ ਗੁਜਰਾਤ 'ਚ ਬੈਠੇ ਨੇ ਉਹਨਾਂ ਨੂੰ ਹੋਏਗਾ। ਦੁੱਧ ਸਾਡਾ, ਪ੍ਰੋਫਿਟ ਗੁਜਰਾਤ 'ਚ। ਤੇ ਜੇ ਸਾਡੇ ਮਿਲਕ ਪਲਾਂਟ ਜਿਹੜੇ ਹੁਣ ਤੱਕ ਚੱਲਦੇ ਰਹੇ ਨੇ ਪ੍ਰੋਫਿਟ 'ਚ, ਜਿਹੜੇ ਅੱਜ ਮੈਂ ਇਹਦੇ ਵਿੱਚ ਜ਼ਿਕਰ ਕੀਤਾ ਹੈ, ਘਾਟੇ 'ਚ ਨੇ, ਤੇ ਜੇ ਇਹ ਸਾਡੇ ਠੀਕ ਤਰ੍ਹਾਂ ਚੱਲਦੇ ਨੇ ਤਾਂ ਇਹ ਇੱਕ ਤਰ੍ਹਾਂ ਦਾ ਪੈਰਲਲ ਇਕੋਨਮੀ ਹੈ ਪੰਜਾਬ ਦੀ। ਇੱਥੇ ਕਿਸਾਨਾਂ ਨੂੰ, this is on record we milk plant Mohali ਕਿਸੇ ਵੇਲੇ ਘਾਟੇ ਸੀ, ਅਸੀਂ ਕਿਸੇ ਤਰ੍ਹਾਂ ਦਬਾਅ ਦਬੂ ਪਾ ਕੇ ਬੋਰਡ ਸਾਡਾ ਬਣ ਗਿਆ ਇੱਥੇ। ਸਰ ਪਰਮਿੰਦਰ ਸਿੰਘ ਨੂੰ ਚੇਅਰਮੈਨ ਬਣਾਇਆ, ਬਾਦਲ ਸਾਹਿਬ ਬਣਾਉਂਦੇ ਨਹੀਂ ਸੀ ਇਹਨੂੰ ਚੇਅਰਮੈਨ, ਉਹ ਡਰਦੇ ਸੀ। ਮੈਂ ਕਿਹਾ ਜੀ ਸਾਡਾ ਬੰਦਾ ਬਣਾ ਕੇ ਦੇਖ ਲਓ, ਜੇ ਮਾੜਾ ਕੰਮ ਕਰੂਗਾ ਮੈਂ ਅਸਤੀਫਾ ਦਵਾ ਦੂੰ। ਇਸ ਬੰਦੇ ਨੇ ਇੱਕ ਸਾਲ 'ਚ 2 ਕਰੋੜ 60 ਲੱਖ ਘਾਟੇ 'ਚੋਂ ਕੱਢ ਕੇ ਮਿਲਕ ਪਲਾਂਟ ਨੂੰ ਪਹਿਲੇ ਸਾਲ 2.5 ਕਰੋੜ ਰੁਪਈਆ ਪ੍ਰੋਫਿਟ ਬਣਤਾ, ਔਰ 10 ਸਾਲ ਇਹ ਚੇਅਰਮੈਨ ਰਿਹਾ, 10 ਸਾਲ ਪ੍ਰੋਫਿਟ 2.5 ਕਰੋੜ, 3 ਕਰੋੜ, 2.5 ਕਰੋੜ, 3 ਕਰੋੜ ਦੁੱਧ ਵੇਚਣ ਵਾਲਿਆਂ ਨੂੰ ਮਿਲਦਾ ਰਿਹਾ। ਇਹ ਚਲੇ ਗਏ ਜਦ ਤੇ ਪ੍ਰੋਫਿਟ ਗਿਆ। ਕਦੇ ਕਿਸੇ ਨੇ ਪ੍ਰੋਫਿਟ ਨਹੀਂ ਹੁਣ ਵੰਡਿਆ ਮਿਲਕ ਪਲਾਂਟ ਮੋਹਾਲੀ 'ਚ, ਇਹ ਔਨ ਰਿਕਾਰਡ ਹੈ। ਜੇ ਜਿਹੜੀ ਲੀਡਰਸ਼ਿਪ ਚੰਗੀ ਦੇ ਹੱਥ 'ਚ ਹੋਵੇ, ਦੁੱਧ ਲੋਕਾਂ ਦੇ ਹੱਥ 'ਚ ਹੋਵੇ, ਦੁੱਧ ਦਾ ਕੰਮ ਜਿਨ੍ਹਾਂ ਦਾ ਮਿਲਕ ਪਲਾਂਟ ਹੈ, ਇਹ ਇਹ ਬਹੁਤ ਪੈਰ ਲਾ ਸਕਦਾ ਲੋਕਾਂ ਦੇ, ਦੁੱਧ ਉਤਪਾਦਕਾਂ ਦੇ। ਇੱਕ ਉਹ ਧੰਦਾ ਹੈ ਜਿਹਦੇ ਨਾਲ ਰੋਜ਼ ਦਾ ਘਰਾਂ ਦਾ ਖਰਚਾ ਸਾਡਾ ਚੱਲਦਾ। ਫਸਲ ਦੀ ਤਾਂ 6 ਮਹੀਨੇ ਬਾਅਦ ਸਾਨੂੰ ਪੈਸੇ ਮਿਲਦੇ ਨੇ। ਇਹ ਹਰ ਦਸੀ ਕਹਿੰਦੇ ਨੇ, 10 ਦਿਨ ਬਾਅਦ ਪੇਮੈਂਟ ਆਉਣੀ ਹੁੰਦੀ ਹੈ। ਅੱਜ ਇੱਕ ਅਨਫੋਰਚੂਨੇਟ ਪਹਿਲੂ ਇਹ ਵੀ ਹੈ, ਸਾਡਾ ਦੁੱਧ ਦੀ ਜਿਹੜੀ ਪਾਲਿਸੀ ਹੈ, ਸ਼ਹਿਰਾਂ ਨੂੰ ਸਪਲਾਈ ਕਰਦੇ ਉਹ ਹੈਗੀ ਕੈਸ਼ ਐਂਡ ਕੈਰੀ ਦੀ। ਉਹਨਾਂ ਨੇ ਪਹਿਲਾਂ ਪੈਸੇ ਦੇਣੇ ਨੇ ਤਾਂ ਅਗਲੇ ਦਿਨ ਦੁੱਧ ਜਾਣਾ, ਜਿੰਨਾ ਉਹ ਬੁੱਕ ਕਰਾਉਂਦੇ ਨੇ। ਸਾਡੀ ਸਾਰੇ ਪੈਸੇ ਜਿਹੜੇ ਸਾਡੇ ਕੋਲ ਆਉਂਦੇ ਨੇ, ਮਿਲਕ ਪਲਾਂਟਾਂ ਕੋਲ ਆਉਂਦੇ ਨੇ, ਉਹ ਹੁਣ ਸਿੱਧੇ ਮਿਲਕ ਫੈਡ ਨੂੰ ਜਾਂਦੇ ਨੇ। ਮਿਲਕ ਫੈਡ ਨੇ ਫਿਰ ਉਹ 10 ਦਿਨਾਂ ਬਾਅਦ ਸਾਰਿਆਂ ਨੂੰ ਜਿੰਨੀ ਜਿੰਨੀ ਪੇਮੈਂਟ ਬਣਦੀ ਦੇਣੀ ਹੁੰਦੀ ਸੀ। ਮਿਲਕ ਫੈਡ ਉਹ ਸਾਰੇ ਪੈਸੇ ਵੀ ਪਤਾ ਨਹੀਂ ਕਿੱਥੇ ਗਏ। ਮਿਲਕ ਫੈਡ 300 ਕਰੋੜ ਦੀ ਲਿਮਟ ਲੈ ਕੇ ਉਹ ਵੀ ਪਤਾ ਨਹੀਂ ਕਿੱਥੇ ਗਈ। ਸਾਡੀ ਪੇਮੈਂਟ ਜਿਹੜੀ ਹੈ ਇੱਕ ਮਹੀਨੇ ਦੀ ਹੋ ਗਈ 10 ਦਿਨ ਦੀ ਬਜਾਏ, ਇੱਕ ਮਹੀਨੇ ਬਾਅਦ ਵੀ ਪੇਮੈਂਟ ਨਹੀਂ ਹੋ ਰਹੀ। 300 ਕਰੋੜ ਕਰਜ਼ਾ ਲੈ ਕੇ ਵੀ ਮਿਲਕ ਫੈਡ ਖਾ ਗਿਆ। ਇਹ ਮਿਸ ਮੈਨੇਜਮੈਂਟ ਹੈ ਸਾਰੀ। ਤੇ ਇਸੇ ਤਰ੍ਹਾਂ ਮੈਂ ਜਿੱਦਾਂ ਪਹਿਲਾਂ ਜ਼ਿਕਰ ਕੀਤਾ, ਗੁਜਰਾਤ 'ਚ 4.5 ਕਰੋੜ ਲੀਟਰ ਦੁੱਧ ਪੈਦਾ ਹੁੰਦਾ ਰੋਜ਼, ਤੇ ਉਹਦੇ ਚੋਂ ਕੱਲਾ ਅਮੁਲ 3 ਕਰੋੜ ਲੀਟਰ ਰੋਜ਼ ਦਾ ਖਰੀਦਦਾ। ਤੇ ਯੂਪੀ ਦੇ 15 ਦੇ 15 ਮਿਲਕ ਪਲਾਂਟ ਅਮੁਲ ਦੇ ਕੋਲ ਚਲੇ ਗਏ, ਸਾਡੇ ਅੱਗੇ ਵੱਧ ਰਿਹਾ ਉਹ। ਤੇ ਅਗਲੀ ਗੱਲ, ਸਾਡੇ ਲੁਧਿਆਣਾ, ਚੰਡੀਗੜ੍ਹ, ਪੰਚਕੂਲਾ, ਮੋਹਾਲੀ ਵੱਡੇ ਸ਼ਹਿਰਾਂ 'ਚ ਦੁੱਧ ਸਪਲਾਈ ਖੋਹਣ ਉੱਤੇ ਉਹਦਾ ਜ਼ੋਰ ਲੱਗਿਆ ਹੋਇਆ। ਲੁਧਿਆਣੇ ਦੀ 2.75 ਲੱਖ ਤੋਂ 2 ਲੱਖ ਲੀਟਰ 'ਤੇ ਆ ਗਈ ਸਪਲਾਈ, ਜਿਹੜੀ ਸੀ 1 ਲੱਖ ਲੀਟਰ ਉਹਦੀ 1 ਲੱਖ ਲੀਟਰ ਹੋ ਗਈ। ਤੇ ਇਸ ਵੇਲੇ ਪੰਜਾਬ 4 ਲੱਖ ਲੀਟਰ ਦੁੱਧ ਰੋਜ਼ਾਨਾ ਸ਼ਹਿਰਾਂ ਵਿੱਚ ਸਪਲਾਈ ਕਰ ਰਿਹਾ ਹੈ। ਉਹਨੇ ਦੁੱਧ ਦੀ ਵੱਧ ਕੀਮਤ ਦੇ ਕੇ ਦੁੱਧ ਉਤਪਾਦਨ ਉਹਨੇ ਸਾਰੇ ਸ਼ਹਿਰਾਂ 'ਚ ਕੁੱਲ ਮਿਲਾ ਕੇ ਉਹ 4 ਲੱਖ ਲੀਟਰ ਦੀ ਸਪਲਾਈ ਉਹਦੀ ਅਮੁਲ ਦੀ ਅੱਜ ਹੋ ਗਈ।
ਡਿਸਟ੍ਰੀਬਿਊਟਰ ਵੱਲ ਪੈਸੇ ਖੜ੍ਹੇ ਨੇ, ਡਿਸਟ੍ਰੀਬਿਊਟਰ ਕੋਲ ਪੈਸੇ ਖੜ੍ਹੇ ਜਿਹੜੇ 12 ਕਰੋੜ।
ਅੱਗੇ ਮਿਲਕਫੈਡ ਪੰਜਾਬ 2021 'ਚ 9 ਕਰੋੜ 63 ਲੱਖ ਰੁਪਏ ਮੁਨਾਫੇ ਸੀ। ਇੱਕ ਸਾਲ 'ਚ 22-23 ਵਿੱਚ 11 ਕਰੋੜ 82 ਲੱਖ ਰੁਪਏ ਘਾਟੇ ਚਲੀ ਗਈ ਇੱਕ ਸਾਲ 'ਚ। ਕੁਛ ਤਾਂ ਹੋਇਆ, ਇਹ ਕੋਈ ਸਪਸ਼ਟ ਨਹੀਂ ਹੋ ਰਿਹਾ। 11 ਵਿੱਚੋਂ 6 ਮਿਲਕ ਯੂਨੀਅਨਾਂ ਤੇ ਮਿਲਕਫੈਡ ਦੇ 4 ਵਿੱਚੋਂ 2 ਪਲਾਂਟ ਘਾਟੇ 'ਚ ਨੇ। ਤੇ ਸਾਰੇ ਮਿਲਕ ਪਲਾਂਟਾਂ ਦੀ ਮੈਂ ਜਿਵੇਂ ਪਹਿਲਾਂ ਜ਼ਿਕਰ ਕੀਤਾ, ਐਡਵਾਂਸ ਪੈਸੇ ਲੈ ਕੇ ਕੈਸ਼ ਐਂਡ ਕੈਰੀ ਸਕੀਮ ਦੇ ਤਹਿਤ ਦਿੱਤਾ ਜਾਂਦਾ।
ਇੱਕ ਮੋਹਾਲੀ 'ਚ ਇੰਟਰਸਟਿੰਗ ਕੰਮ ਹੋਇਆ, ਕੈਸ਼ ਐਂਡ ਕੈਰੀ 'ਚ ਪੈਸੇ ਆਈ ਗਏ, ਕੋਈ ਬੋਗਸ ਐਂਟਰੀ ਕਰੀ ਗਏ। 10 ਦਿਨ ਦੀਆਂ ਐਂਟਰੀਆਂ ਤੋਂ ਬਾਅਦ ਕਹਿਤਾ ਜੀ ਸੌਫਟਵੇਅਰ 'ਚ ਉੱਡ ਗਈਆਂ ਸਾਰੀਆਂ। ਉਹ ਕੋਈ ਕਿੰਨਾ 3 ਕਰੋੜ ਹੈ ਜੀ, 12 ਕਰੋੜ ਰੁਪਈਆ ਹੈ।
12 ਕਰੋੜ ਜੀ।
ਉਹ ਹੁਣ ਲੱਭਦਾ ਹੀ ਨਹੀਂ ਕਿੱਥੇ ਗਿਆ, ਡਿਸਟ੍ਰੀਬਿਊਟਰ ਤੋਂ ਲੈ ਲਿਆ ਨਹੀਂ ਲਿਆ, ਇਹ ਸਵਾਲ ਜਾਂਚ ਦਾ ਵਿਸ਼ਾ ਹੈ। ਪਰ 12 ਕਰੋੜ ਦੀਆਂ ਐਂਟਰੀਆਂ ਹੀ ਗਾਇਬ ਹੋ ਗਈਆਂ।
ਫਿਰ ਸਪੈਸ਼ਲ ਆਰਡਰ 'ਚ ਨਿਕਲੀਆਂ ਜੀ।
ਸਪੈਸ਼ਲ ਆਡਿਟ ਦੇ ਵਿੱਚ ਨਿਕਲੀਆਂ ਨੇ, ਅਦਰਵਾਈਜ਼ ਪਤਾ ਹੀ ਨਹੀਂ ਸੀ ਲੱਗਣਾ। 12 ਕਰੋੜ ਰੁਪਈਆ ਦੁੱਧ ਦਾ ਕੈਸ਼ ਐਂਡ ਕੈਰੀ ਸਕੀਮ 'ਚ ਮੋਹਾਲੀ ਮਿਲਕ ਪਲਾਂਟ ਦਾ ਗਾਇਬ ਹੈ। ਤੇ ਲੁਧਿਆਣੇ 'ਚ ਦੁੱਧ ਢੋਣ ਵਾਲੇ ਟੈਂਕਰਾਂ ਨਾਲ ਮਿਲ ਕੇ 1 ਕਰੋੜ 11 ਲੱਖ ਰੁਪਈਏ ਦਾ ਘਪਲਾ ਕੀਤਾ ਹੋਇਆ, ਕੋਈ ਕਾਰਵਾਈ ਨਹੀਂ, ਮਾਮਲਾ ਅਦਾਲਤ 'ਚ ਲਟਕ ਰਿਹਾ। ਇੱਕ ਹੋਰ ਇੰਟਰਸਟਿੰਗ ਹੈ ਵੀ ਕਰਦੇ ਇਹ ਨੇ ਵੀ ਉਹਨੂੰ ਇੰਨਾ ਲਮਕਾ ਦੇਣਾ, ਇਨਕੁਆਇਰੀ ਨੂੰ ਇੰਨਾ ਲਮਕਾ ਦੇਣਾ, 2-3 ਸਾਲ ਕੁਝ ਕਰਨਾ ਨਹੀਂ, ਫਿਰ ਉਹਦੇ ਬਾਅਦ ਉਹ ਕੋਰਟ ਚਲਿਆ ਜਾਂਦਾ, ਕੋਰਟ ਚਲੇ ਜਾਂਦਾ, ਪਤਾ ਨਹੀਂ 20 ਸਾਲ ਹੋਊਗਾ ਕਿ ਉਹਨਾਂ ਦੇ ਗਲੋਂ ਬੁਲਾ ਲਏਗੀ। ਇਹ ਵੀ ਇੱਕ ਟੈਕਨੀਕ ਹੈ ਵੀ ਮਸਲੇ ਨੂੰ ਜਿੱਥੇ ਜਿੱਥੇ ਨਹੀਂ ਕੁਝ ਕਰਨਾ ਉਹਨੂੰ ਲਮਕਾ ਦਿਓ, ਕੋਰਟਾਂ 'ਚ ਚਲੇ ਜਾਓ, ਫਿਰ ਧੱਕੇ ਖਾਈ ਜਾਓ ਕੋਰਟਾਂ ਵਿੱਚ।
ਰਿਕਵਰੀ ਟਾਈਮ 6 ਸਾਲ ਹੋ
ਰਿਕਵਰੀ ਟਾਈਮ 6 ਸਾਲ ਹੈ ਜੀ, 6 ਸਾਲ ਦੇ ਬਾਅਦ
ਰਿਕਵਰੀ ਟਾਈਮ 6 ਸਾਲ ਆ। ਕਿਸੇ ਵੀ ਮੁਲਾਜ਼ਮ ਤੇ ਵੱਲ ਜੇ ਰਿਕਵਰੀ ਫਾਈਲ ਹੈ, ਉਹਦਾ ਟਾਈਮ 6 ਸਾਲ।
ਅੱਛਾ, ਲੁਧਿਆਣੇ ਦੇ ਜਨਰਲ ਮੈਨੇਜਰ ਨੇ ਸਰ ਸੁਰਜੀਤ ਸਿੰਘ, ਉਹਨਾਂ ਵੱਲ 1 ਕਰੋੜ 11 ਲੱਖ ਰੁਪਈਆ ਇੱਕ ਕੇਸ ਦੇ ਵਿੱਚ ਰਿਕਵਰੀ ਪਾਈ ਹੋਈ ਆ ਉਹਨਾਂ ਨੂੰ। 2020 ਚ ਰਜਿਸਟਰਾਰ ਦੇ ਹੁਕਮ ਨੇ, ਬੋਰਡ ਆਫ ਡਾਇਰੈਕਟਰ ਨੇ 2023 ਵਿੱਚ ਰੈਜ਼ੋਲੂਸ਼ਨ ਕੀਤਾ ਵੀ ਇਹਨਾਂ ਤੋਂ ਰਿਕਵਰੀ ਕਰੋ, ਵਸੂਲੀ ਕਰੋ ਇਹਨਾਂ ਤੇ।
ਵਸੂਲੀ ਕੀਤੀ।
ਮਾਮਲਾ ਦੁੱਧ ਦੇ ਵਿੱਚ ਛੇੜਛਾੜ ਦਾ, ਕੋਈ ਕਾਰਵਾਈ ਨਹੀਂ। ਇਸੇ ਤਰ੍ਹਾਂ 4 ਤੋਂ 5 ਕਰੋੜ ਰੁਪਈਆ ਹੁਸ਼ਿਆਰਪੁਰ ਦਾ ਹਵਾ 'ਚ ਹੀ ਹੈ, ਪਤਾ ਨਹੀਂ ਉਹ ਕਿੱਥੇ ਗਿਆ,
ਰੀਸੈਂਟਲੀ ਹੁਣੇ ਹੋਇਆ।
ਉਹਦੀ ਆਡਿਟ ਹੋ ਰਹੀ ਹੈ। ਇਸੇ ਤਰ੍ਹਾਂ ਪਟਿਆਲਾ ਮਿਲਕ ਪਲਾਂਟ ਮੁਨਾਫੇ ਸੀ, ਸਰ ਸੁਰਜੀਤ ਸਿੰਘ ਨੂੰ ਉਹ ਦਿੱਤਾ, 7 ਮਹੀਨੇ ਉੱਥੇ ਰਹੇ, ਉਹ 7 ਮਹੀਨਿਆਂ ਵਿੱਚ ਉਹਨੂੰ 11 ਕਰੋੜ ਘਾਟੇ 'ਚ ਫਸਾ ਕੇ ਫਿਰ ਉਹਨਾਂ ਨੂੰ ਲੁਧਿਆਣਾ ਮਿਲਕ ਪਲਾਂਟ, ਉਹ ਤੋਂ ਚੰਗਾ ਮਿਲਕ, ਹੋਰ ਅੱਛੀ ਜਗ੍ਹਾ ਪੋਸਟਿੰਗ ਦੇ ਦਿੱਤੀ। ਤੇ ਮੋਹਾਲੀ 'ਚ 83,000 ਟਰੇਆਂ ਦੁੱਧ ਦੀਆਂ ਗਾਇਬ ਨੇ। ਸਾਡੇ ਮਿਲਕ ਪਲਾਂਟ ਵਾਲੇ ਕਹਿੰਦੇ ਨੇ ਜੀ ਟਰੇਆਂ ਦਾ 1 ਕਰੋੜ 68 ਲੱਖ ਰੁਪਈਆ ਨੁਕਸਾਨ ਹੋ ਗਿਆ, ਪਰ ਜਿਹੜਾ ਉਹਨਾਂ ਦੇ ਵਿੱਚ 5 ਕਰੋੜ ਦਾ ਦੁੱਧ ਗਿਆ ਉਹਦਾ ਜ਼ਿਕਰ ਨਹੀਂ ਕਰਦੇ। ਅਸਲ ਵਿੱਚ 6 ਕਰੋੜ 68 ਲੱਖ ਰੁਪਈਏ ਦਾ ਘਪਲਾ ਹੈ, ਉਹਦੇ 'ਚ ਹਾਲੇ ਕੁਝ ਨਹੀਂ ਹੋਇਆ।
ਫਿਰ ਉਹ ਜੀਐਮ ਨੂੰ ਜੀ ਬਜਾਏ ਉਹਨੂੰ ਸਜ਼ਾ ਦਿੰਦੇ, ਜਿਹੜਾ ਜੀਐਮ ਸੀ ਉਹਨੂੰ ਇੱਥੋਂ ਬਦਲ ਕੇ ਉਹਦੇ ਮਨਪਸੰਦ ਪਲਾਂਟ ਦੇ ਵਿੱਚ ਲਾਤਾ। ਜਲੰਧਰ ਉਹਦੀ ਰਿਹਾਇਸ਼ ਸੀਗਾ, ਉਹਦੇ ਕੋਈ ਕਾਰਵਾਈ ਨਹੀਂ, ਕੋਈ ਕੁਛ ਨਹੀਂ, ਉਹਨੂੰ ਇੱਥੋਂ ਬਦਲ ਕੇ ਜਲੰਧਰ ਉਹਦੇ ਘਰ ਲਾਤਾ।
ਚੰਡੀਗੜ੍ਹ ਮਿਲਕ ਪਲਾਂਟ 'ਚ
ਹੈ ਜੀ, ਰੀਸੈਂਟਲੀ ਮੇਰੇ ਖਿਆਲ 6 ਮਹੀਨੇ, 6 ਮਹੀਨੇ ਪਹਿਲਾਂ।
ਰੀਸੈਂਟਲੀ 2 ਮਹੀਨੇ ਹੋਏ।
ਚੰਡੀਗੜ੍ਹ ਮਿਲਕ ਪਲਾਂਟ ਵਿੱਚ ਇਸੇ ਤਰ੍ਹਾਂ ਜਿਹੜੀਆਂ ਮਿਲਕ ਪ੍ਰੋਡਕਟ ਸੀਗੀਆਂ, ਸਪਲਾਈ ਹੋ ਗਈਆਂ, ਉਹ 1.5 ਕਰੋੜ ਰੁਪਈਆ ਉਹਦਾ ਗਾਇਬ ਹੈ। ਕੋਈ ਜਾਂਚ ਨਹੀਂ ਉਹਦੀ।
ਲੁਧਿਆਣੇ ਦੇ ਮਿਲਕ ਟਰਾਂਸਪੋਰਟ ਹੈ ਜੀ।
ਇੱਕ ਟਰਾਂਸਪੋਰਟ ਦਾ ਬੜਾ ਗੋਰਖ ਧੰਦਾ ਹੈ।
ਲੁਧਿਆਣੇ ਦੇ।
ਟਰਾਂਸਪੋਰਟਰਾਂ ਦੇ ਨਾਲ ਮਿਲੇ ਹੁੰਦੇ ਆ। ਜਦੋਂ ਉਹਨਾਂ ਨੇ ਪਿੰਡਾਂ 'ਚੋਂ ਦੁੱਧ ਚੱਕਣਾ ਹੁੰਦਾ, ਉਹਨਾਂ ਦੀ ਮਾਈਲੇਜ ਵਧਾਉਣ ਵਾਸਤੇ ਪੈਸੇ ਮਾਈਲੇਜ ਦੇ ਹਿਸਾਬ ਨਾਲ ਨੇ ਨਾ। ਫਰਜ਼ ਕਰ ਲਓ ਇੱਕ ਪਿੰਡ ਇੱਥੇ ਹੈ, ਇੱਕ ਪਿੰਡ ਇੱਥੇ ਹੈ, ਇੱਕ ਇੱਥੇ ਹੈ। ਉਹਨਾਂ ਨੇ ਇੱਥੋਂ ਤੋਂ ਚੱਕ ਕੇ ਪਿੱਛੇ ਨੂੰ ਆ ਜਾਣਾ, ਪਿੱਛੋਂ ਫੇਰ ਇਸ ਪਿੰਡ ਨੂੰ ਜਾਣਾ। ਇੱਦਾਂ 700-700 ਕਿਲੋਮੀਟਰ ਇੱਕ ਇੱਕ ਟਰਾਂਸਪੋਰਟਰ ਨੂੰ ਵੱਧ ਦਿੱਤਾ ਜਾਂਦਾ ਹਰ ਹਰ ਵਾਰੀ। ਇਹ ਉਹ ਕਰੋੜਾਂ ਰੁਪਈਏ ਦਾ ਮਿਲਕ ਪਲਾਂਟਾਂ ਨੂੰ ਉਹ ਲੱਗਦਾ।
Subscribe to Oneindia channel and never miss an update.